ਸਭ ਤੋਂ ਵੱਡੀ ਬਿੱਚ ਦਿਲਜੀਤ ਹੈ। Diljit Dosanjh is a bitch, he is not a man anymore. ਪਤਾ ਨਹੀਂ ਇਲੂਮੀਨਾਟੀਆਂ ਦੇ ਰਿਚੁਅਲ ਚ ਉਹਦੇ ਨਾਲ ਕੀ ਕੀ ਹੋਇਆ, ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨਾ। ਖੁਦ ਸਰਚ ਕਰਿਓ ਕਿ ਜਦੋਂ ਇਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਾਡੇ ਤੋਂ ਕੀ ਮੰਗਦੇ ਹੁੰਦੇ ਆ। ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ। ਜੇ ਐਡਾ ਹੀ ਪੰਜਾਬ ਸੀਗਾ ਨਾ, ਖਾੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਹਰੇ। ਹਜੇ ਵੀ ਵੀਡੀਓ ਨੈਟ ਤੇ ਪਈ ਹੈ, ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟਾਈਮ ਤੇ।
ਤੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਅਤੇ ਰੈਪਰ ਨਸੀਬ ਵਿਚਾਲੇ ਵਿਵਾਦ ਵਧਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਰੈਪਰ ਨਸੀਬ ਨੇ ਇੱਕ ਹੋਰ ਵੀਡੀਓ ਪਾਈ ਹੈ ਅਤੇ ਦਿਲਜੀਤ ਦੋਸਾਂਝ ਤੇ ਜੰਮ ਕੇ ਭੜਾਸ ਕੱਢੀ ਅਤੇ ਉੱਥੇ ਹੀ ਦਿਲਜੀਤ ਦੋਸਾਂਝ ਤੇ ਇਲੂਮੀਨਾਟੀ ਹੋਣ ਦੇ ਇਲਜ਼ਾਮ ਲਗਾਏ ਨੇ। ਦਰਅਸਲ ਗਲੋਬਲ ਸਟਾਰ ਦਿਲਜੀਤ ਦੋਸਾਂਝ ਇਨ੍ਹੀਂ ਦਿਨੀਂ ਆਪਣੇ ਇਲੂਮੀਨਾਟੀ ਸ਼ੋਅ ਨੂੰ ਲੈ ਕੇ ਬੱਲੇ ਬੱਲੇ ਕਰਵਾ ਰਹੇ ਨੇ। ਉੱਥੇ ਹੀ ਦਿਲਜੀਤ ਦੇ ਸ਼ੋਅ ਨੂੰ ਲੈ ਕੇ ਵਿਵਾਦ ਖੜੇ ਹੋ ਗਏ ਨੇ। ਦਰਅਸਲ ਰੈਪਰ ਨਸੀਬ ਵੱਲੋਂ ਦਿਲਜੀਤ ਦੇ ਇਲੂਮੀਨਾਟੀ ਸ਼ੋਅ ਤੇ ਲਗਾਤਾਰ ਕਮੈਂਟ ਕਰਕੇ ਉਹਨਾਂ ਖਿਲਾਫ ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਦਿਲਜੀਤ ਦੇ ਜਵਾਬ ਮਗਰੋਂ ਵੀ ਨਸੀਬ ਨਹੀਂ ਟਲਿਆ ਅਤੇ ਉਹਨਾਂ ਨੇ ਹੁਣ ਇੱਕ ਹੋਰ Instagram ਪੋਸਟ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਆਪਣੀ ਕਰੀਬ ਸਾਢੇ ਛੇ ਮਿੰਟ ਦੀ ਵੀਡੀਓ ਪਾਈ ਹੈ ਅਤੇ ਦਿਲਜੀਤ ਦੋਸਾਂਝ ਤੇ ਇਲੂਮੀਨਾਟੀ ਹੋਣ ਦੇ ਇਲਜ਼ਾਮ ਲਗਾਏ ਨੇ। ਇੰਨਾ ਹੀ ਨਹੀਂ, ਰੈਪਰ ਨਸੀਬ ਨੇ ਦਿਲਜੀਤ ਸਣੇ ਉਹਨਾਂ ਦੀ ਮੈਨੇਜਰ ਸੋਨਾਲੀ ਸਿੰਘ ਨੂੰ ਵੀ ਵਿਵਾਦ 'ਚ ਘੜੀਸਿਆ ਹੈ ਅਤੇ ਇਲਜ਼ਾਮ ਲਗਾਏ ਨੇ ਕਿ ਦਿਲਜੀਤ ਸਿੰਘ ਹੁਣ ਸ਼ੈਤਾਨ ਬਣ ਚੁੱਕਿਆ ਹੈ, ਉਹ ਇਨਸਾਨ ਰਿਹਾ ਹੀ ਨਹੀਂ। ਇਸ ਦੇ ਨਾਲ ਹੀ ਦਿਲਜੀਤ ਵੱਲੋਂ ਸੁਲਤਾਨ ਨਾਲ ਗਾਣਾ ਕਰਨ ਨੂੰ ਲੈ ਕੇ ਵੀ ਨਸੀਬ ਨੇ ਸਵਾਲ ਚੁੱਕੇ ਨੇ।
ਕੀ ਹਾਲ ਆ ਬਈ ਸਾਰਿਆਂ ਦਾ? ਅਮ ਕਮੈਂਟ ਕਮੈਂਟ ਮੈਂ ਕੋਈ ਕੋਈ ਨਹੀਂ ਪੜ੍ਹ ਰਿਹਾ ਅੱਜ, ਟੂ the point ਗੱਲ ਕਰਦੇ ਹਾਂ। ਫਸਟ ਆਫ the like ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ ਦਿਲਜੀਤ ਨਾਲ ਬੀਫ ਭਾਲ ਕੇ ਤੂੰ ਕੰਟਰੋਵਰਸੀ ਪਾ ਕੇ ਤੂੰ ਫੇਮ ਭਾਲਦਾ। ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ, ਉਹਨੂੰ ਰੱਬ ਰੱਬ ਕਰਦੇ ਫਿਰਦੇ ਆ। ਜਿਨ੍ਹਾਂ ਨੇ ਉੱਥੋਂ ਫੇਮ ਲੈਣੀ ਆ, ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ, ਉਹ ਅੱਡੀਆਂ ਚੱਟਦੇ ਫਿਰਦੇ ਆ ਉਹਦੀਆਂ ਵੱਡੇ ਵੱਡੇ ਬੈਲੀ। ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਹੈ, ਆਡੇ ਲਾ ਕੇ ਫੇਮ ਨਹੀਂ ਮਿਲਦੀ। ਤੇ ਆਡੇ ਉਹੀ ਲਾਉਂਦੇ ਆ ਜਿਨ੍ਹਾਂ 'ਚ ਜ਼ਮੀਰਾਂ ਹੁੰਦੀਆਂ ਜਾਂ ਦਮ ਹੁੰਦੇ ਆ। ਪਹਿਲੀ ਗੱਲ। ਦੂਜੀ ਗੱਲ, ਸਿੱਧਾ ਕਹਿਣਾ, ਲੋਕੀ ਕਹਿੰਦੇ ਆ ਕਿ ਸੁਲਤਾਨ ਦਿਲਜੀਤ ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਆਫੈਂਡਡ। ਹਾਂ, ਮੈਂ ਆਫੈਂਡਡ। ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ, ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਹਰੇ। ਬਾਕੀ ਮਾਵਾਂ ਸਭ ਦੀਆਂ ਸਾਂਝੀਆਂ ਨੇ। ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਵਾਂ ਦੀ ਇੱਜ਼ਤ ਕਰਨੀ ਨਹੀਂ ਆਉਂਦੀ। ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ, he talked about my mum, my mum too, ਹਨਾ। ਬਟ ਦਿਲਜੀਤ ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ, ਕਿਉਂਕਿ ਦਿਲਜੀਤ ਉਦੋਂ ਚੁੱਪ ਸੀ। ਦਿਲਜੀਤ ਨੂੰ ਕਲਾਊਟ ਚਾਹੀਦਾ ਹੁੰਦਾ। ਸਭ ਤੋਂ ਵੱਡੀ ਬਿੱਚ ਦਿਲਜੀਤ ਹੈ। Diljit Dosanjh is a bitch, he is not a man anymore. ਪਤਾ ਨਹੀਂ ਇਲੂਮੀਨਾਟੀਆਂ ਦੇ ਰਿਚੁਅਲ ਚ ਉਹਦੇ ਨਾਲ ਕੀ ਕੀ ਹੋਇਆ, ਜੇ ਮੈਂ ਉਹ ਗੱਲਾਂ ਖੋਲਤੀਆਂ ਪਤਾ ਨਹੀਂ ਹਨਾ, ਖੁਦ ਸਰਚ ਕਰਿਓ ਕਿ ਜਦੋਂ ਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਾਡੇ ਤੋਂ ਕੀ ਮੰਗਦੇ ਹੁੰਦੇ ਆ। ਦਿਲਜੀਤ ਨੂੰ ਤਾਂ ਪਤਾ ਹੋਊ, ਸੋਨਾਲੀ ਨੂੰ ਤਾਂ ਪਤਾ ਹੋਊਗਾ। ਨਾਲ ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ ਦਿਲਜੀਤ ਕਿ ਤੂੰ ਪੰਜਾਬ ਆ। ਜੇ ਐਡਾ ਹੀ ਪੰਜਾਬ ਸੀਗਾ ਨਾ, ਖਾੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਹਰੇ। ਹਜੇ ਵੀ ਵੀਡੀਓ ਨੈਟ ਤੇ ਪਈ ਹੈ, ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟਾਈਮ ਤੇ, ਤੇ ਤੈਨੂੰ ਹਜੇ ਵੀ ਪਤਾ those people are still around, you know, and you can run from them. ਜੇ ਉਹ ਆ ਗਏ ਨਾ, if they gonna be on your ass, they gonna fuck you up so badly, man. Trust me, ਤੇਰੀ ਫੇਮ ਜੀ ਰਾਤੋਂ ਰਾਤ ਨਿਕਲ ਜਾਣੀ ਹੈ। ਉਹ ਤੋਂ ਅਗਲੀ ਗੱਲ, ਸ਼ੇਕ ਦਾ ਰੂਮ, ਉਹਦੀ ਮੇਰੀ ਆ ਰੀਲਾਂ ਥੱਲੇ ਜਿਹਦੇ ਥੱਲੇ ਕਮੈਂਟ ਕਰਦੇ ਹੋ, ਉਹ ਰੀਲ ਚੈੱਕ ਕਰੋ ਕਿ ਸ਼ੇਕ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਾਈ ਹੋਈ ਹੈ, ਕੰਟਰੋਵਰਸੀ ਤੋਂ ਬਾਅਦ ਚ ਪਾਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਾਈ ਹੈ। ਉਹ ਗਾਣਾ ਇੰਜੈਸਟਡ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਹ ਨਾ ਕਹਿ ਦੇਣ ਕਿ ਇਹ ਫੇਮ ਸੀਕ ਕਰਦਾ, ਕਿ ਹੁਣ ਇਹਨੇ ਆਪਦਾ ਗਾਣਾ ਸੱਟਣਾ। ਸਾਡੇ ਕੋਲ ਬਾਈ ਪੈਸੇ ਘੱਟ ਨੇ, ਅਸੀਂ ਫੇਮ 'ਚ ਵੀ ਬਹੁਤ ਘੱਟ ਆ ਦਿਲਜੀਤ ਨਾਲੋਂ, ਪਰ ਸਾਡੇ ਕੋਲ ਇੱਕ ਚੀਜ਼ ਦਿਲਜੀਤ ਨਾਲੋਂ ਵੱਡੀ ਹੈ, ਜ਼ਮੀਰ। ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ। ਚਾਰ ਸਾਲ ਹੋ ਗਿਆ ਗੇਮ 'ਚ, ਜਿੱਥੇ ਅੜਿਆ ਪੂਰਾ ਅੜਿਆ, ਬਦਲਿਆ ਨਹੀਂ, ਨਾ ਪਹਿਲਾਂ ਨਾ ਬਾਅਦ 'ਚ। ਠੀਕ ਹੈ। ਬਾਕੀ ਇੱਕ ਤੀੜ ਜਿਹੜੀ ਕਮੈਂਟ ਕਮੈਂਟ ਕਰਦੀ ਹੈ, ਜਦੋਂ ਕੱਲ੍ਹ ਨੂੰ ਤੁਹਾਡੇ ਆਪਦੇ ਜਵਾਕ ਪੱਗਾਂ ਬੰਨ੍ਹ ਕੇ ਕੰਨਾਂ 'ਚ ਨੱਤੀਆਂ ਪਾਉਣਗੇ, ਹੱਥਾਂ 'ਚ ਨੇਲ ਪਾਲਿਸ਼ਾਂ ਲਾਉਣਗੇ, ਫਰਾਕਾਂ ਪਾ ਕੇ ਨਿਕਲਣਗੇ, ਹਨਾ, ਉਦੋਂ ਤੁਸੀਂ ਆਪਦੇ ਮੂੰਹ ਅੰਦਰ ਕੱਜੋਗੇ। ਉਦੋਂ ਤੁਸੀਂ ਕਹੋਗੇ ਕਿ ਨਸੀਬ ਸਹੀ ਬੋਲਦਾ ਸੀ। ਉਦੋਂ ਤੁਸੀਂ ਆਹ ਚੀਜ਼ ਕਹੋਗੇ ਕਿ ਨਸੀਬ ਸੱਚ ਬੋਲਦਾ ਸੀ। ਹਾਂ, ਚੀਜ਼ਾਂ ਹੈਗੀਆਂ ਨੇ, ਜਾ ਕੇ ਕਾਲਿਆਂ ਤੋਂ ਪੁੱਛੋ, ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ, ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ, then ਉਹਨਾਂ ਦੀ ਆਪਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ। ਹੁਣ ਉਹ ਬੰਦੇ ਸਮਝ ਗਏ ਨੇ, ਉਹ ਬੰਦੇ ਆਪਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ। ਟੂਪਾਕ ਨੇ ਸੇਮ ਟਾਕ ਕੀਤੀ, ਡਾਕਟਰ ਸਾਬੀ ਨੇ ਸੇਮ ਟਾਕ ਕੀਤੀ, ਨਿਪਸੀ ਹਸਲ ਨੇ ਸੇਮ ਟਾਕ ਕੀਤੀ। ਬੰਦੇ ਚੱਕੇ ਗਏ, ਬੰਦੇ ਚੱਕ ਤੇ। ਤੇ ਤੁਹਾਡੇ ਕੋਲੋਂ ਤੁਹਾਡੇ ਕੋਲੋਂ ਦੀਪ ਸਿੱਧੂ ਨਹੀਂ ਸਾਂਭਿਆ ਗਿਆ, ਤੁਹਾਡੇ ਕੋਲੋਂ ਸਿੱਧੂ ਮੂਸੇਵਾਲਾ ਨਹੀਂ ਸਾਂਭਿਆ ਗਿਆ। ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲਾਈਕ ਸਾਡੀ ਕੌਮ ਨੂੰ, ਸਾਨੂੰ ਸੂਰਮੇ ਚਾਹੀਦੇ ਆ, ਤੁਹਾਡੇ ਕੋਲੋਂ ਸੂਰਮੇ ਸਾਂਭ ਨਹੀਂ ਹੁੰਦੇ, ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਧ ਡਿਸ ਕਰਦੇ ਹੋ। ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ, ਫਿਰ ਤੁਸੀਂ ਕਹਿਣ ਲੱਗ ਜਾਂਦੇ ਹੋ ਸ਼ਹੀਦ ਦੀਪ ਸਿੱਧੂ। ਜਦੋਂ ਬਾਈ ਇੱਥੇ ਸੀ, ਉਦੋਂ ਟਰਾਲੀਆਂ 'ਚ ਲੁਕਦਾ ਫਿਰਦਾ ਸੀ ਆਪਣੇ ਬੰਦਿਆਂ ਤੋਂ, ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੁਕਦਾ ਫਿਰਦਾ ਸੀਗਾ।
ਮੈਨੂੰ ਕੋਈ ਠੇਕਾ ਨਹੀਂ ਲਿਆ। ਚਾਰ ਰਾਤਾਂ ਹੋ ਗਈਆਂ ਮੈਂ ਸੁੱਤਾ ਨਹੀਂ ਚੱਜ ਨਾਲ। ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼। ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲਾਈਕ ਮੇਰੇ ਫੋਲੋਅਰ ਵਧਣ ਜਾਂ ਮੇਰੇ ਮੇਰੇ ਗਾਣੇ ਚੱਲਣ। I'm doing this for you. ਜਿਹੜੇ ਲੋਕ ਸੁੱਤੇ ਪਏ ਨਾ, ਉਹਨਾਂ ਵਾਸਤੇ ਕਰ ਰਿਹਾ, ਜਿਹੜੇ ਮੇਰੇ ਤੇ ਮੀਮਾਂ ਪਾ ਰਹੇ ਆ, ਉਹ ਪਾ ਰਹੇ ਆ। Sonali is a non Punjabi. She can't explain what Punjab is. Never can. Never. Sonali ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਹੈ। ਤੇ ਦਿਲਜੀਤ ਐਡਾ ਹੀ ਹਮਾਇਤੀ ਆ ਨਾ, ਤੇਰਾ ਆਪਦਾ ਜਨਮ ਦਿਲਜੀਤ ਚੁਰਾਸੀ ਦਾ ਵਾ। ਆਪਦੇ ਘਰਦਿਆਂ ਨੂੰ ਪੁੱਛ ਲਈਂ, ਆਪਦੇ ਮਾਪਿਆਂ ਨੂੰ, ਜਿਨ੍ਹਾਂ ਤੋਂ ਤੂੰ ਕਹਿੰਦਾ ਕਿ ਤੂੰ ਅਨਲਿੰਕਡ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੀ ਕਿ ਚੁਰਾਸੀ ਚ ਕੀ ਹੋਇਆ ਸੀਗਾ। ਮੈਨੂੰ ਮੇਰੇ ਮਾਪਿਆਂ ਨੇ ਦੱਸਿਆ ਸੀ, ਮੈਂ ਉਦੋਂ ਸੀਗਾ ਨਹੀਂ, ਸਟਿਲ ਮੈਨੂੰ ਉਹ ਪੇਨ ਪਤਾ। ਤੇ ਮੈਨੂੰ ਕਹਿੰਦੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ, ਸਰਚ ਕਰਕੇ ਦੇਖੋ, ਕਿਸੇ ਲੇਬਲ ਨਾਲ ਸਾਈਨ ਨਹੀਂ। Youtube ਤੇ ਸਾਰੀਆਂ ਵੀਡੀਓ ਪਈਆਂ, ਚੈੱਕ ਕਰਕੇ ਦੇਖਿਓ ਕੀ ਪਿਆ ਉੱਥੇ, ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਗਾਹਾਂ ਕੌਮ ਵਾਸਤੇ, ਮੈਨੂੰ ਪਤਾ। You want support a bitch, man, support a bitch. I don't lie. ਮੈਨੂੰ ਕੋਈ ਕੇਅਰ ਨਹੀਂ ਗੀ। ਆ ਲਾਈਫ ਮੇਰਾ ਸਟ੍ਰੇਟ ਆ। ਸੁਲਤਾਨ, ਤੇਰੇ ਵਾਸਤੇ ਵੀ। ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾ, "I'm gonna see you, I'm gonna see you, bro. I live in Surrey, pull up any time, I'm gonna see you." ਕੋਈ ਜਗਾਡਾ ਨਹੀਂ, but I'm not a bitch like you guys, man. ਮੈਂ ਪ੍ਰੀਟੈਂਡ ਨਹੀਂ ਕਰਦਾ, ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ। Hope you go understand. Bye bye.
ਹਾਲਾਂਕਿ ਇਸ ਵਿਵਾਦ ਤੋਂ ਬਾਅਦ ਦਿਲਜੀਤ ਦੋਸਾਂਝ ਰੈਪਰ ਨਸੀਬ ਨੂੰ ਤਿੱਖਾ ਜਵਾਬ ਦੇ ਚੁੱਕੇ ਨੇ। ਉਹਨਾਂ ਨੇ ਆਪਣੇ ਸਾਦਗੀ ਭਰੇ ਅੰਦਾਜ਼ 'ਚ ਕਿਹਾ ਸੀ ਕਿ ਸਭ ਕੁਝ ਗੋਬਿੰਦ ਹੈ ਨਸੀਬ ਵੀਰੇ, ਬਹੁਤ ਪਿਆਰ ਤੁਹਾਨੂੰ, ਰੱਬ ਤੁਹਾਨੂੰ ਬਹੁਤ ਤਰੱਕੀ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਉਹ ਆਪ ਵੀ ਬੋਲ ਰਿਹਾ ਹੈ ਅਤੇ ਆਪ ਹੀ ਜਵਾਬ ਦੇ ਰਿਹਾ ਹੈ, ਮੇਰੇ ਵੱਲੋਂ ਸਿਰਫ ਪਿਆਰ ਅਤੇ ਸ਼ੁਕਰ ਹੈ। ਹਾਲਾਂਕਿ ਨਸੀਬ ਨੇ ਹੁਣ ਮੁੜ ਤੋਂ ਇੱਕ ਵੀਡੀਓ ਪਾ ਕੇ ਦਿਲਜੀਤ ਤੇ ਗੰਭੀਰ ਇਲਜ਼ਾਮ ਲਗਾਏ ਨੇ। ਦੱਸ ਦਈਏ ਕਿ ਹਾਲ ਹੀ ਵਿੱਚ ਦਿਲਜੀਤ ਦੋਸਾਂਝ ਵੈਨਕੂਵਰ ਦੇ B C place 'ਚ ਸ਼ੋਅ ਕਰ ਚੁੱਕੇ ਨੇ, ਜਿੱਥੇ ਕਿ ਉਹਨਾਂ ਦਾ ਸ਼ੋਅ ਹਾਊਸਫੁੱਲ ਰਿਹਾ ਸੀ ਅਤੇ ਚੁਰੰਜਾ ਹਜ਼ਾਰ ਦੇ ਕਰੀਬ ਦਰਸ਼ਕਾਂ ਨੇ ਹਾਜ਼ਰੀ ਭਰੀ ਸੀ। Bureau report, Central Punjab T V.